ਅੰਮ੍ਰਿਤਸਰ ਦੇ ਵੱਖ-ਵੱਖ ਪੁਲਿਸ ਸਟੇਸ਼ਨਾਂ ਦੇ ਬਾਹਰ ਦੇਖਣ ਨੂੰ ਮਿਲ ਰਿਹਾ ਹੈ ਕਿ ਜੋ ਮਾਲ ਮੁਕੱਦਮੇ ਵਿੱਚ ਵਾਹਨ ਜ਼ਬਤ ਕੀਤੇ ਜਾਂਦੇ ਹਨ, ਉਹਨਾਂ ਵਾਹਨਾਂ ਨੂੰ ਸੜਕ ਤੇ ਖੜਾ ਕੀਤਾ ਹੋਇਆ ਹੈ। ਅੰਮ੍ਰਿਤਸਰ ਰਣਜੀਤ ਐਵਨਿਊ ਪੁਲਿਸ ਸਟੇਸ਼ਨ ਦੇ ਬਾਹਰ ਇੱਕ ਪਾਸੇ ਟੂ ਵੀਲਰ ਲੱਗੇ ਹੋਏ ਹਨ ਅਤੇ ਦੂਸਰੇ ਪਾਸੇ ਕਾਰਾਂ, ਟਰੱਕ ਅਤੇ ਹੋਰ ਕਈ ਵਾਹਨ ਖੜੇ ਕੀਤੇ ਹੋਏ ਹਨ ਅਤੇ ਇਹ ਵਾਹਨ ਅੱਧੀ ਸੜਕ ਵਿੱਚ ਖੜੇ ਹੋਏ ਹਨ, ਜਿਸ ਨਾਲ ਉਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੁਲਿਸ ਨੂੰ ਇਹਨਾਂ ਵਾਹਨਾਂ ਨੂੰ ਇੱਕ ਸਾਈਡ ਤੇ ਲਗਾਉਣਾ ਚਾਹੀਦਾ ਹੈ ਜਾਂ ਫਿਰ ਇਹਨਾਂ ਵਾਹਨਾਂ ਦਾ ਕੋਈ ਅਹਾਤਾ ਬਣਾਉਣਾ ਚਾਹੀਦਾ ਹੈ, ਤਾਂ ਜੋ ਥਾਣਿਆਂ ਦੇ ਬਾਹਰ ਲੱਗੇ ਵਾਹਨ ਦਾ ਜਮਾਵੜਾ ਘਟ ਸਕੇ ਅਤੇ ਸੜਕਾਂ ਲੋਕਾਂ ਲਈ ਖੁੱਲੀਆਂ ਹੋ ਸਕਣ। ਇਸ ਬਾਰੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਸੋਚਣਾ ਚਾਹੀਦਾ ਹੈ।
ਅਸੀਂ ਇਸ ਵੇਲੇ ਖੜੇ ਹਾਂ ਰਣਜੀਤ ਐਵਨਿਊ ਪੁਲਿਸ ਸਟੇਸ਼ਨ ਦੇ ਬਾਹਰ, ਜੋ ਕਿ ਡੀ ਬਲਾਕ ਦੇ ਨੇੜੇ ਬਣਿਆ ਹੋਇਆ ਹੈ। ਵੇਖਣ ਵਿੱਚ ਆਇਆ ਹੈ ਕਿ ਇੱਥੇ ਕਾਫੀ ਗੱਡੀਆਂ ਲੱਗੀਆਂ ਹੋਈਆਂ ਨੇ, ਟੂ ਵੀਲਰਸ ਹੈਗੇ ਨੇ, ਕਾਰਾਂ ਨੇ ਔਰ ਈਵਨ ਟਰੱਕ ਤੱਕ ਇੱਥੇ ਪਾਰਕ ਕੀਤੇ ਹੈ, ਜਿਹੜੇ ਕਿ ਪੁਲਿਸ ਵਾਲੇ ਇੰਪਾਊਂਡ ਕਰ ਲੈਂਦੇ ਹਨ। ਜੇ ਕੋਈ ਕੇਸ ਹੈ ਇਹਨਾਂ ਦੇ ਉੱਤੇ ਜਾਂ ਕੁਝ ਵੀ ਹੈ, ਤੇ ਘੱਟੋ ਘੱਟ ਸੜਕ ਦੇ ਉੱਤੇ ਪਾਰਕ ਨਾ ਹੋਣ, ਕਿਉਂਕਿ ਆਉਣ ਜਾਣ ਵਾਲੇ ਟ੍ਰੈਫਿਕ ਨੂੰ ਥਾਂ ਘੱਟ ਮਿਲਦੀ ਹੈ। ਸੜਕ ਦੇ ਦੋਵੇਂ ਪਾਸੇ ਆ ਪਾਰਕ ਹੈਗੇ ਆ ਵਹੀਕਲਸ ਔਰ ਹਟਾਣਾ ਇੱਥੋਂ ਇਹਨਾਂ ਨੂੰ ਚਾਹੀਦਾ ਹੈ, ਕਿਤੇ ਹੋਰ ਰੱਖਣ, ਕੋਈ ਡੰਪ ਇਹਨਾਂ ਦਾ ਹੋਣਾ ਚਾਹੀਦਾ ਹੈ ਜਿੱਥੇ ਕਿ ਇਹ ਗੱਡੀਆਂ ਰੱਖੀਆਂ ਹੋਣ। ਔਨ ਰੋਡ ਜਿਹੜੀਆਂ ਹੈਗੀਆਂ, ਤਕਰੀਬਨ ਇਹ ਕਈ ਥਾਣੇ ਦੇ ਬਾਹਰ ਤੁਹਾਨੂੰ ਮਿਲਣਗੀਆਂ ਕਿ ਸ਼ਹਿਰ ਦੇ ਵਿੱਚ ਅਗਰ ਅਸੀਂ ਕਿਤੇ ਵੀ ਚਲੇ ਜਾਈਏ, ਵੱਧ ਤੋਂ ਵੱਧ ਥਾਣੇ ਜਿਹੜੇ ਅਗਰ ਕਵਰ ਕਰਾਂਗੇ ਅਗਰ, ਤੇ ਉਹ ਥਾਣੇ ਦੇ ਬਾਹਰ ਤੁਹਾਨੂੰ ਇਹ ਗੱਡੀਆਂ ਨਜ਼ਰ ਆਉਣਗੀਆਂ, ਟੂ ਵੀਲਰ ਖਾਸ ਕਰ। ਦੇਖਦੇ ਹਾਂ ਕਿ ਡਿਪਾਰਟਮੈਂਟ ਕੀ ਸਟੈਪ ਲੈਂਦਾ ਇਹਦੇ ਵੱਲ, ਕਿਉਂਕਿ ਰੈਜ਼ੀਡੈਂਟਸ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਦਿੱਕਤ ਇਸ ਚੀਜ਼ ਤੋਂ ਹੈ ਕਿ ਇਹ ਗੱਡੀਆਂ ਜਿਹੜੇ ਰੋਡ ਤੇ ਰਹਿੰਦੀਆਂ ਨੇ, ਡਿਸਟਰਬ ਕਰਦੇ ਨੇ ਟ੍ਰੈਫਿਕ ਨੂੰ ਔਰ ਆਉਣ ਜਾਣ ਦੇ ਵਿੱਚ ਉਹਨਾਂ ਨੂੰ ਦਿੱਕਤ ਆਉਂਦੀ ਹੈ। ਆਪਣੇ ਸਹਿਯੋਗੀ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।